ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਬਠਿੰਡੇ ਏਰੀਏ ਤੋਂ। ਭੈਣ ਕੋਲੇ ਕੁੜੀ ਹੈ 7-8 ਕੁ ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਾਹੀਦਾ ਜੀ। ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟਰੀ 'ਚ ਹੋਵੇ ਮੁੰਡਾ, ਜਿਹੜਾ ਸਮੇਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ। ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ। ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਪਾਰਲਰ ਦਾ ਕਰਿਆ ਹੋਇਆ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ। ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜਿਵੇਂ ਤੇ ਅੰਮ੍ਰਿਤ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈਆਂ ਨੇ ਦੋ ਸਕੀਆਂ ਭੈਣਾਂ ਜੀ, ਰਾਜੇ ਸਿੱਖਾਂ ਦੀਆਂ ਕੁੜੀਆਂ ਨੇ, ਗਰੀਬ ਘਰੋਂ ਨੇ। ਉੱਦਾਂ ਤਾਂ ਪੰਜ ਭੈਣ ਭਾਈ ਨੇ, ਇੱਕ ਭੈਣ ਵਿਆਹਤੀ, ਭਾਈ ਕੁਮਾਰਾ, ਚਾਰ ਭੈਣਾਂ ਕੁਮਾਰੀਆਂ ਨੇ, ਠੀਕ ਹੈ। ਤੇ ਆਪਾਂ ਨੂੰ ਦੋਨਾਂ ਕੁੜੀਆਂ ਵਾਸਤੇ ਦੋ ਮੁੰਡੇ ਚਾਹੀਦੇ ਨੇ, ਚਾਹੇ 2-2, 2.5-2.5 ਕਿੱਲਿਆਂ ਦੇ ਵਿੱਚ ਹੋਣ ਜੀ। ਇੱਕ ਭੈਣ ਤਾਂ ਹੈਗੀ ਆ 12 ਪੜ੍ਹੀ ਹੋਈ, ਇੱਕ ਹੈਗੀ ਹੈ 10 ਪੜ੍ਹੀ ਹੋਈ। ਇੱਕ ਦੀ ਉਮਰ ਹੈਗੀ ਹੈ 28 ਕੁ ਸਾਲ ਤੇ ਦੂਜੀ ਦੀ ਉਮਰ ਹੈਗੀ ਹੈ 33 ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਨੂੰ ਇਹਦੇ ਵਿੱਚ ਆਪਦਾ ਨੰਬਰ ਜ਼ਰੂਰ ਛੱਡਿਓ ਜੀ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਕੁੜੀਆਂ ਹੈਗੀਆਂ ਇੱਧਰ ਕੋਟਕਪੂਰੇ ਕੰਨੀਓਂ ਤੇ ਮੋਗਾ ਲੰਘ ਜਾਂਦੇ ਨੇ, ਮੋਗੇ ਮਾਗੇ ਤੱਕ ਚੱਲ ਜੂਗਾ ਮੁੰਡਾ ਜਿੱਥੋਂ ਦਾ ਮਰਜ਼ੀ ਹੋਵੇ। ਤੇ ਆਪਾਂ ਜੇ ਸਾਨੂੰ ਅੱਜ ਮੁੰਡਾ ਮਿਲਦਾ ਤਾਂ ਕੱਲ੍ਹ ਨੂੰ ਉਹਨਾਂ ਦੇ ਘਰੇ ਲਿਜਾ ਕੇ ਖੰਮਣੀ ਬਣਾ ਲਿਆਵਾਂਗੇ, ਠੀਕ ਹੈ। ਘਰ ਬਾਰ ਅਸੀਂ, ਉਹ ਕਹਿੰਦੇ ਘਰੇ ਹੀ ਲੈ ਕੇ ਆਓ ਸਾਡੇ, ਤੇ ਬਸ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਇਹੀ ਉਹਨਾਂ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਬਹੁਤ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਆਸਟ੍ਰੇਲੀਆ ਦੀ PR ਕੁੜੀ ਤੇ ਕੁੜੀ ਕੋਲੇ ਹੈਗਾ 10 ਸਾਲ ਦਾ ਮੁੰਡਾ ਜੀ। ਜਿਹੜਾ ਵੀ ਮੇਰਾ ਵੀਰ ਉਸ ਭੈਣ ਨੂੰ ਸਮੇਤ ਬੱਚੇ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। 7-8 ਕਿੱਲਿਆਂ ਦੇ ਵਿੱਚ ਭਾਲਦੀ ਹੈ ਭੈਣ ਤੇ ਮੁੰਡਾ ਜੀ 10 ਸਾਲ ਦਾ, ਭੈਣ ਦੀ ਉਮਰ ਹੈਗੀ 35 ਸਾਲ, ਜੱਟਾਂ ਦੀ ਕੁੜੀ ਹੈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਆਪਾਂ ਨੂੰ ਜੱਟਾਂ ਦਾ ਹੀ ਮੁੰਡਾ ਚਾਹੀਦਾ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਬਾਹਮਣਾਂ ਦੀ ਕੁੜੀ ਅੱਜ। ਤੇ ਗਰੀਬ ਪਰਿਵਾਰ ਚੋਂ ਹੈ ਜੀ ਬਿਲਕੁਲ, ਨਾਨੀ ਦੇ ਘਰੇ ਰਹਿੰਦੀਆਂ ਨੇ ਮਾਵਾਂ ਧੀਆਂ ਤੇ ਡੈਡੀ ਹੈ ਨੀ ਗਾ, ਡੈਥ ਹੋਣ ਦੇ ਕਾਰਨ ਨਾਨੀ ਦੇ ਘਰੇ ਚਲੀ ਗਈ ਤੀ ਤੇ ਨਾਨੀ ਤੇ ਮਾਮਿਆਂ ਨੇ ਵਿਆਹ ਕਰਨਾ ਹੈ। ਬਿਲਕੁਲ ਗਰੀਬ ਪਰਿਵਾਰ ਦੀ ਕੁੜੀ ਹੈ ਜੀ, ਜੱਟਾਂ ਦੇ ਮੁੰਡੇ ਨੂੰ 2, 2.5, 3 ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਕੁੜੀ ਵਧੀਆ ਪਰਿਵਾਰ ਚੋਂ ਹੈ ਤੇ 22 ਕੁ ਸਾਲ ਉਮਰ ਹੈ ਭੈਣ ਦੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੁੜੀ, 34-35 ਕੁ ਸਾਲ ਦੀ ਹੈ ਜੀ, ਇੰਗਲੈਂਡ ਦੀ ਸਿਟੀਜ਼ਨ ਹੈ ਕੁੜੀ ਤੇ ਉਹਦੇ ਕੋਲੇ ਬੇਟਾ ਇੱਕ, ਉਹਦੇ ਕੋਲੇ ਬੇਟਾ ਇੱਕ। 7-8 ਕਿੱਲਿਆਂ ਦੇ ਵਿੱਚ ਮੁੰਡਾ ਭਾਲਦੇ ਨੇ ਜੀ। ਜੇ ਕੋਈ ਮੇਰਾ ਵੀਰ 7-8 ਕਿੱਲਿਆਂ ਦੇ ਵਿੱਚ ਹੈਗਾ ਤਾਂ ਜ਼ਰੂਰ ਮੈਨੂੰ ਮੈਸੇਜ ਕਰੋ। ਇੱਧਰ ਹੋ ਜਾ ਪੁੱਤ। ਜ਼ਰੂਰ ਮੈਨੂੰ ਮੈਸੇਜ ਕਰੋ ਜੇ ਕੋਈ 7-8 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, ਭੈਣ ਜੱਟਾਂ ਦੀ ਕੁੜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਵਾਣਿਆਂ ਦਾ ਮੁੰਡਾ 90 ਬੋਰਨ ਜੀ। ਤੇ ਗੁੱਡੀ ਆਪਾਂ ਨੂੰ ਚਾਹੀਦੀ ਹੈ ਘੱਟੋ ਘੱਟ BA, ਲਵਾਣਿਆਂ ਦੀ ਗੁੱਡੀ ਹੋਵੇ, ਅਮਰੀਕਾ ਦੇ ਵਿੱਚ ਪੱਕਾ ਮੁੰਡਾ, USA ਦੇ ਵਿੱਚ ਮੁੰਡਾ ਪੱਕਾ ਹੈ ਜੀ। ਜੱਟਾਂ ਦੀ ਗੁੱਡੀ ਵੀ ਚੱਲ ਜੂਗੀ ਤੇ ਉਹਨਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, ਬਸ ਘੱਟੋ ਘੱਟ ਕੁੜੀ BA ਹੋਵੇ, BA ਤੋਂ ਥੱਲੇ ਪੜ੍ਹਾਈ ਨਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਬੀਬੀਆਂ ਹਿੱਲ ਗਈਆਂ ਤੇ ਆਪਣੇ ਕੋਲੇ ਇੱਕ ਡਾਟਾ ਆਇਆ ਜੀ। ਇੱਕ ਸਾਲ ਘੱਟ 50 ਸਾਲ ਦੀ ਬੀਬੀ ਹੈ, ਕੈਨੇਡਾ ਦੀ PR ਹੈ ਜੀ, ਸਿਟੀਜ਼ਨ ਹੀ ਹੈ। ਜੇ ਕੋਈ ਮੇਰੇ ਵੀਰ 'ਚ ਹਿੰਮਤ ਹੈਗੀ ਹੈ ਵਿਆਹ ਕਰਾਉਣ ਦੀ ਤਾਂ ਜ਼ਰੂਰ ਦੱਸਿਓ ਜੀ। ਫੋਟੋ ਮੈਂ ਨਹੀਂ ਲਾ ਸਕਦੀ, ਡਾਟਾ ਮੇਰੇ ਕੋਲੇ ਆਇਆ ਪਿਆ। ਮੈਸੇਜਾਂ ਦੇ ਵਿੱਚ ਮੈਨੂੰ, ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਨੂੰ ਚਾਹੀਦੀ ਹੈ ਤੇ ਪੱਕਾ ਵਿਆਹ ਕਰਵਾਉਣਾ ਉਹਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ ਆਪਣੇ ਕੋਲੇ ਮਿਸਤਰੀਆਂ ਦਾ ਮੁੰਡਾ ਆਇਆ ਜੀ ਬਰਨਾਲੇ ਏਰੀਏ ਦੇ ਵਿੱਚੋਂ ਤੇ ਵੀਰ ਦਾ ਆਪਦਾ ਕੰਮ ਹੈ, ਆਪਦੀ ਵਰਕਸ਼ਾਪ ਹੈ। ਵੀਰ ਕੋਲੇ ਵਧੀਆ ਕੋਠੀ ਪਾਈ ਹੋਈ ਹੈ ਤੇ ਵਧੀਆ ਤਕੜੀ ਫੈਮਿਲੀ ਚੋਂ ਹੈ ਵੀਰਾ ਤੇ ਵਧੀਆ ਮਤਲਬ ਕਾਰੋਬਾਰ ਵੀ ਵਧੀਆ ਵੀਰ ਦਾ। ਤੇ ਆਪਾਂ ਨੂੰ ਘਰੇਲੂ ਕੁੜੀ ਚਾਹੀਦੀ ਹੈ ਜੀ, ਮਿਸਤਰੀਆਂ ਦੀ ਕੁੜੀ ਹੋਵੇ ਤੇ ਕੋਈ ਮੰਗ ਡਿਮਾਂਡ ਨਹੀਂ ਹੈਗੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਇੱਕ ਗਰੀਬ ਘਰ ਦੀ ਬੇਟੀ ਆਈ ਹੈ ਜੀ, ਮਹਿਰਿਆਂ ਦੀ ਕੁੜੀ ਹੈ ਜੀ, ਮਹਿਰਿਆਂ ਦੀ ਕੁੜੀ ਹੈ ਜੀ। 25 ਕੁ ਸਾਲ ਉਮਰ ਹੈ ਭੈਣ ਦੀ ਤੇ ਮਤਲਬ ਦਾਜ ਦਹੇਜ ਭੈਣ ਨੂੰ ਨਹੀਂ ਦੇ ਸਕਦੇ। ਜੇ ਕੋਈ ਇਹੋ ਜਿਹਾ ਮੇਰਾ ਵੀਰ ਬੈਠਾ ਇੱਥੇ ਤੇ ਪਲੀਜ਼ ਮੇਰੀ ਵੀਡੀਓ ਨੂੰ ਦੇਖਣ ਸਾਰੀ, ਮੈਨੂੰ ਫੋਨ ਕਰੋ ਜਾਂ ਮੈਨੂੰ ਇੱਥੇ ਮੈਸੇਜ ਕਰ ਦਿਓ ਤੇ ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਜੀ। ਹਾਂਜੀ, ਸਤਿ ਸ੍ਰੀ ਅਕਾਲ। ਕੁਛ ਕੁ ਭੈਣਾਂ ਮੈਨੂੰ ਕਮੈਂਟ ਕਰ ਦਿੰਦੀਆਂ ਨੇ, ਖਾਣੀ ਭੈਣਾਂ ਨੇ, ਖਾਣੀ ਵੀਰ ਨੇ, ਹਨਾ, ਫੇਕ ਆਈਡੀਆਂ ਬਣਾ ਲੈਂਦੇ ਨੇ ਲੋਕ। ਤੇ ਇੱਦਾਂ ਨਾ ਕਿਹਾ ਕਰੋ ਵੀ ਵੀਡੀਓ ਪਾਉਣੋਂ ਹਟ ਗਈ ਜਾਂ ਕਿਵੇਂ ਵੀ। ਮੈਂ ਵੀਡੀਓ ਪਾਉਣੋਂ ਹਟੀ ਨਹੀਂ ਜੀ। ਮੈਂ ਕਈ ਵਾਰ ਗਈ ਹੁੰਨੀ ਐ ਤੇ ਆਪਾਂ ਨੂੰ ਜਦੋਂ ਰਿਸ਼ਤਾ ਆਇਆ ਹੁੰਦਾ ਹਨਾ, ਲਾਉਣਾ ਪੈਂਦਾ, ਜਾਣਾ ਪੈਂਦਾ ਕਿਤੇ ਨਾ ਕਿਤੇ, ਇਸ ਕਰਕੇ ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਦਾ ਹੈਗਾ। ਜਿਵੇਂ ਹੁਣ 33 ਕੁ ਸਾਲ ਦੀ ਕੁੜੀ ਦੀ ਤੁਸੀਂ ਮੈਨੂੰ ਵਾਰੀ-ਵਾਰੀ ਪੁੱਛਦੇ ਹੋ, ਉਹਦਾ ਰਿਸ਼ਤਾ ਹੋ ਗਿਆ ਜੀ। Thank. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਇੱਕ ਸੋਹਣੇ ਸੁਨੱਖੇ ਮੁੰਡੇ ਦੀ, ਗੱਭਰੂ ਜਵਾਨ ਦੀ ਤਲਾਸ਼ ਹੈ ਜੀ। ਤੇ ਆਪਣੇ ਕੋਲੇ ਆਈ ਹੈ ਗੁੱਡੀ 33 ਕੁ ਸਾਲ ਦੀ ਤੇ ਭੈਣ ਦੀ ਇਹੀ ਡਿਮਾਂਡ ਆ ਵੀ ਮੁੰਡਾ ਸੋਹਣਾ ਸੁਨੱਖਾ ਹੋਵੇ ਜੀ, ਜੱਟਾਂ ਦਾ ਮੁੰਡਾ ਚਾਹੀਦਾ ਜੀ, 5-4 ਕਿੱਲੇ ਜ਼ਮੀਨ ਵੀ ਹੋਵੇ ਜੀ, ਮੁੰਡਾ ਸੋਹਣਾ ਹੋਣਾ ਚਾਹੀਦਾ ਜ਼ਰੂਰ। ਨੋਟ ਕਰ ਲਿਓ ਗੱਲ ਨੂੰ ਤੇ ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਕ ਮਹੀਨੇ ਦੇ ਵਿੱਚ ਮੈਰਿਜ ਕਰ ਲੈਣੀ ਹੈ ਭੈਣ ਨੇ ਤੇ ਮੈਨੂੰ ਜਲਦੀ ਜਲਦੀ ਕਮੈਂਟ ਕਰੋ ਜੀ। ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਗੁੱਡੀ ਆਈ ਹੈ ਜੀ, ਬਿਨਾਂ ਜ਼ਮੀਨ ਵਾਲੀ ਗੁੱਡੀ ਹੈ, ਜੱਟਾਂ ਦੀ ਕੁੜੀ। ਪਹਿਲੀ ਵਾਰ ਕੋਈ ਬਿਨਾਂ ਜ਼ਮੀਨ ਵਾਲੀ ਆਈ ਹੈ ਜਿਹਨੇ ਕਿਸੇ ਨੇ ਜ਼ਮੀਨ ਦੀ ਡਿਮਾਂਡ ਨਹੀਂ ਰੱਖੀ ਤੇ ਮੈਂ ਵੀ ਬਹੁਤ ਖੁਸ਼ ਹਾਂ ਤੇ ਮੈਂ ਵੀਡੀਓ ਪਾ ਰਹੀ ਹਾਂ। 6 ਫੁੱਟ ਦਾ ਚਾਹੀਦਾ ਜੀ ਮੁੰਡਾ, ਜਿਮ ਦਾ ਸ਼ੌਕੀਨ ਹੋਣਾ ਚਾਹੀਦਾ, ਜੱਟਾਂ ਦਾ ਮੁੰਡਾ ਹੋਵੇ, ਸੋਹਣਾ ਸੁਨੱਖਾ ਹੋਵੇ ਤੇ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਆਪਦੀਆਂ ਫੋਟੋਆਂ ਤੇ ਡਾਟਾ ਜ਼ਰੂਰ ਸੈਂਡ ਕਰ ਦਿਓ। ਤੇ ਭੈਣ ਦੀ ਉਮਰ 22 ਸਾਲ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।